ਇਹ ਤੁਹਾਡਾ ਇੱਕ ਸੰਜੀਵਨੀ ਬੂਟੀ ਵਾਂਗਰ ਇਹ ਤੁਹਾਡੇ ਜਿਸਮ ਤੇ ਕੰਮ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਭੈਣ ਭਰਾਵਾਂ ਦੇ ਔਰ ਸੰਗਤਾਂ ਦੇ ਫੋਨ ਆਉਂਦੇ ਆ, ਮੈਂ ਉਹਨਾਂ ਨੂੰ ਇੱਕ ਟਾਈਮ ਮੁਕਰਰ ਕੀਤਾ ਕਿ ਰਾਤੀ ਅੱਠ ਵਜੇ ਤੋਂ ਬਾਅਦ ਫੋਨ ਕਰ ਲਓ। ਮੈਂ ਹਰ ਵੀਡੀਓ ਵਿੱਚ ਹੁਣ ਆਪਣਾ WhatsApp ਦਾ ਨੰਬਰ ਦਿੰਦਾ, ਔਰ ਬਹੁਤ ਸਾਰੇ ਭੈਣ ਭਰਾਵਾਂ ਨੇ ਔਰ ਬਜ਼ੁਰਗਾਂ ਨੇ ਔਰ ਕੁਝ ਜਵਾਨਾਂ ਨੇ ਵੀ ਮੈਸੇਜ ਆਏ ਆ, ਕੁਝ ਗੱਲਬਾਤ ਵੀ ਹੋਈ ਆ। ਉਹਨਾਂ ਨੇ ਇੱਕ ਗੱਲ ਕਿਹਾ, ਸਾਡੇ ਤੇ ਹੱਥ ਪੈਰ ਦਰਦ ਹੁੰਦੇ ਆ, ਸਾਡੇ ਜਿਸਮ 'ਚ ਦਰਦ ਰਹਿੰਦੀ ਆ, ਕਿਸੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸਾਰਾ ਦਿਨ ਟੈਨਸ਼ਨ 'ਚ ਰਹਿੰਦੇ ਆ, ਅਸੀਂ ਬਹੁਤ ਕੁਝ ਭੁਗਤ ਲਿਆ ਔਰ ਭੁਗਤਦੇ ਪਏ ਆ। ਸਾਡੇ ਕੋਲ ਤਾਂ ਅੱਜ ਇਹ ਹਾਲ ਹੈ ਕਿ ਸਾਨੂੰ ਚਿੰਤਾ ਹੈਗੀ ਕਿ ਆਉਣ ਵਾਲੇ ਸਮੇਂ 'ਚ ਮੰਜੀ ਤੋਂ ਉੱਠ ਸਕਾਂਗੇ ਕਿ ਨਹੀਂ, ਸਾਡੀ ਸੇਵਾ ਕੌਣ ਕਰੇਗਾ। ਇਸ ਤਰ੍ਹਾਂ ਦੀ ਗੱਲਾਂ ਬਹੁਤ ਸਾਰੀਆਂ ਸੁਣ ਕੇ ਬੜਾ ਮੈਨੂੰ ਦੁੱਖ ਹੋਇਆ। ਆ ਇੱਕ ਬਹੁਤ ਪੁਰਾਣਾ ਨੁਸਖਾ ਹੈਗਾ ਔਰ ਜਿਹਨੇ ਵੀ ਕੀਤਾ ਹੈਗਾ ਉਹ ਬਿਲਕੁਲ ਠੀਕ ਹੋ ਗਿਆ। ਮੇਰਾ ਐਕਸੀਡੈਂਟ ਹੋਇਆ ਵਾ ਔਰ ਮੈਂ ਕੋਈ ਕੈਲਸ਼ੀਅਮ ਦੀ ਗੋਲੀ ਨਹੀਂ ਖਾਧੀ, ਸਿਰਫ ਇਹੀ ਮੈਂ ਨੁਸਖਾ ਇਸਤੇਮਾਲ ਕਰ ਰਿਹਾ ਵਾਂ ਔਰ ਮੈਂ ਬਿਲਕੁਲ ਫਿੱਟ ਹੈਗਾ। ਹੁਣ ਹੁੰਦਾ ਕੀ ਆ, ਰਾਤ ਨੂੰ ਨੀਂਦ ਨਹੀਂ ਆਉਂਦੀ, ਲੰਮੇ ਪਏ ਕਰਵਟਾਂ ਬਦਲਦੇ ਪਏ ਆ, ਨੀਂਦ ਹੀ ਨਹੀਂ ਆ ਰਹੀ, ਇੱਦਾਂ ਲੱਗਦਾ ਨੀਂਦ ਸਾਡੇ ਕੋਸੋਂ ਦੂਰ ਚਲੇ ਗਈ ਆ। ਸਿਰ ਦਰਦ ਹੁੰਦਾ ਰਹਿੰਦਾ, ਡਾਕਟਰ ਕਹਿੰਦਾ ਮਾਈਗ੍ਰੇਨ ਹੋ ਗਈ ਆ। ਹੁਣ ਸਿਰ ਦਰਦ ਹੋਏਗਾ ਤਾਂ ਬੰਦਾ ਕੰਮ ਕੀ ਕਰੇਗਾ? ਅੱਖਾਂ ਦੀ ਕਮਜ਼ੋਰੀ ਆ, ਦਿਨੋਂ ਦਿਨ ਅੱਖਾਂ ਕਮਜ਼ੋਰ ਹੋ ਰਹੀਆਂ, ਚਸ਼ਮੇ ਦਾ ਨੰਬਰ ਵੱਧਦਾ ਜਾ ਰਿਹਾ। ਜਿਸਮ ਦੀ ਕਮਜ਼ੋਰੀ ਹੈਗੀ ਆ, ਜਿਸਮ 'ਚ ਦਰਦ ਹੁੰਦਾ ਰਹਿੰਦਾ ਆ, ਉੱਠਿਆ ਨਹੀਂ ਜਾਂਦਾ। ਚਲੋ ਜੀ ਅਸੀਂ ਅੰਮ੍ਰਿਤ ਵੇਲੇ ਕੱਲ੍ਹ ਤੋਂ ਉੱਠ ਲਵਾਂਗੇ, ਨਹੀਂ ਉੱਠਿਆ ਜਾਂਦਾ। ਜਿਸਮ 'ਚ ਦਰਦ ਹੋਣ ਲੱਗ ਪੈਂਦੀ ਆ, ਦਰਦ ਹੋ ਰਹੀ ਆ, ਆਲਸ ਹੋ ਰਿਹਾ, ਫਿਰ ਜੋੜਾਂ ਵਿੱਚ ਦਰਦ ਹੋ ਰਿਹਾ, ਉੱਠਦੇ ਆ ਤੇ ਕੱਟ ਕੱਟ ਦੀ ਆਵਾਜ਼ ਆਉਂਦੀ ਆ, ਹਾਲਤ ਖਰਾਬ ਹੋ ਰਹੀ ਆ। ਔਰ ਕਈ ਵਾਰੀ ਕੀ ਹੁੰਦਾ, ਉੱਠਦੇ ਉੱਠਦੇ ਚੱਕਰ ਜਿਹਾ ਆ ਜਾਂਦਾ, ਅਸੀਂ ਡਿੱਗ ਪੈਂਦੇ ਹਾਂ, ਅੱਖਾਂ ਅੱਗੇ ਹਨੇਰਾ ਆ ਜਾਂਦਾ ਹੈ, ਕਿਉਂ ਕਮਜ਼ੋਰੀ ਹੈ ਜਿਸਮ ਦੇ ਵਿੱਚ। ਹੱਥ ਪੈਰਾਂ ਦਾ ਸੁੰਨ ਪੈ ਜਾਣਾ, ਸੁੰਨ ਹੋ ਜਾਂਦੇ, ਇਹਦੇ ਲੱਗਦਾ ਹੱਥ ਸੌਂ ਗਏ ਸਾਡੇ। ਔਰ ਸਾਰਾ ਦਿਨ ਥਕਾਨ ਰਹਿਣੀ ਔਰ ਕਿਸੇ ਕੰਮ ਨੂੰ ਦਿਲ ਨਹੀਂ ਕਰਨਾ, ਉੱਠਣ ਨੂੰ ਦਿਲ ਨਹੀਂ ਕਰਨਾ, ਕੰਮ ਤੇ ਜਾਣ ਨੂੰ ਦਿਲ ਨਹੀਂ ਕਰਨਾ। ਅਗਰ ਗਏ ਵੀ ਆ ਤਾਂ ਉੱਥੇ ਵੀ ਬੱਧੇ ਰੁੱਧੇ ਬਾਅਦ ਪਹੁੰਚੇ। ਇਹ ਹਾਲਤ ਹੈਗੀ ਆ, ਕੀ ਕਰੇਗਾ ਬੰਦਾ? ਕੰਮ ਕਰਨ ਲੱਗੇ ਆ, ਕਿਸੇ ਕੰਮ 'ਚ ਧਿਆਨ ਹੀ ਨਹੀਂ ਲੱਗ ਰਿਹਾ, ਕਦੀ ਇੱਥੇ ਦਰਦ ਹੋ ਰਹੀ ਹੈ, ਕਦੀ ਇੱਥੇ ਦਰਦ ਹੋ ਰਹੀ ਹੈ।
ਕਦੀ ਪਿੱਠ ਪਿੱਛੇ ਦਰਦ ਹੋ ਰਹੀ ਹੈ, ਕਦੀ ਰੀੜ੍ਹ ਦੀ ਹੱਡੀ 'ਚ ਦਰਦ ਹੋ ਰਹੀ ਆ, ਬੈਠੇ ਬੈਠੇ ਪੈਰ ਸੌਂ ਗਏ ਆ, ਬਹੁਤ ਬੁਰੀ ਹਾਲਤ ਹੋ ਰਹੀ ਆ, ਬਹੁਤ ਜ਼ਿਆਦਾ ਪਰੇਸ਼ਾਨੀਆਂ ਵੱਧਦੀ ਜਾ ਰਹੀਆਂ। ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਸਾਨੂੰ ਬਾਡੀ ਨੂੰ ਜੋ ਸਮਾਨ ਚਾਹੀਦਾ ਉਮਰ ਦੇ ਹਿਸਾਬ ਨਾਲ, ਉਹ ਅਸੀਂ ਦੇ ਨਹੀਂ ਰਹੇ। ਔਰ ਜ਼ਿਆਦਾਤਰ ਜਿਹੜਾ ਸਾਰਾ ਸਮਾਨ ਹੈਗਾ, ਉਹ ਕੁਝ ਨਕਲੀ ਵੀ ਆ ਰਿਹਾ ਵਾ, ਕੋਈ ਕੈਮੀਕਲ ਵਾਲਾ ਆ ਰਿਹਾ, ਉਹ ਸਾਡੇ ਬਾਡੀ 'ਤੇ ਅਸਰ ਨਹੀਂ ਕਰ ਰਿਹਾ। ਹੁਣ ਇਹਦੇ ਵਾਸਤੇ ਇੱਕ ਬਹੁਤ ਪੁਰਾਣਾ ਨੁਸਖਾ ਹੈਗਾ। ਇਹ ਮੈਂ ਬਣਾਇਆ ਸੀ ਕੋਈ ਅੱਜ ਤੋਂ ਤੀਹ ਸਾਲ ਪਹਿਲਾਂ, ਔਰ ਜਿਨ੍ਹਾਂ ਨੇ ਵੀ ਖਾਧਾ ਹੈ, ਉਹਨਾਂ ਦੀ ਪਰੇਸ਼ਾਨੀਆਂ ਦੂਰ ਹੋ ਗਈਆਂ, ਨਵੇਂ ਨਿਰੋਏ ਹੋ ਗਏ। ਇਹ ਫਾਰਮੂਲਾ ਜਿਹੜਾ ਹੈਗਾ ਨਾ, ਇਹ ਸੰਜੀਵਨੀ ਬੂਟੀ ਵਾਂਗਰ ਕੰਮ ਕਰਦਾ। ਜ਼ਿਆਦਾਤਰ ਇਹ ਸਾਰੀ ਪਰੇਸ਼ਾਨੀਆਂ ਆ ਰਹੀਆਂ ਨਾ, ਇਹ ਆਉਂਦੀ ਆ ਬਾਡੀ ਦੇ ਪ੍ਰੋਟੀਨ ਦੀ ਕਮੀ ਆ, ਕੈਲਸ਼ੀਅਮ ਦੀ ਕਮੀ ਆ, ਆਇਰਨ ਦੀ ਕਮੀ ਆ, ਔਰ ਇਹਨਾਂ ਕਰਕੇ ਹੀ ਸਾਡੀ ਜਿਹੜੀ ਬਲੱਡ ਨਹੀਂ ਬਣਦਾ ਜ਼ਿਆਦਾ, ਚਿਹਰੇ ਦਾ ਨੂਰ ਨਹੀਂ ਆ ਰਿਹਾ, ਮੁਰਝਾਇਆ ਚਿਹਰਾ ਰਹਿੰਦਾ ਹੈਗਾ, ਲਾਲੀ ਨਹੀਂ ਹੈਗੀ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤ ਵੱਡੀ ਬਿਮਾਰੀ ਆ ਕੇ ਲੱਗ ਜਾਏ, ਜੋ ਲਾ ਇਲਾਜ ਵੀ ਹੋ ਸਕਦੀ ਆ, ਔਰ ਤੁਹਾਡੇ ਲੱਖਾਂ ਰੁਪਏ ਤੁਹਾਡੀ ਇਸ ਬਿਮਾਰੀ 'ਤੇ ਲੱਗ ਜਾਣਗੇ। ਔਰ ਅੱਜ ਵੀ ਹਜ਼ਾਰਾਂ ਰੁਪਏ ਤਾਂ ਖਰਚ ਹੀ ਰਹੇ ਸਾਰੇ। ਕਦੀ ਕੋਈ ਤੇਲ ਲਿਆ ਕੇ ਮਾਲਿਸ਼ ਕਰ ਰਿਹਾ ਤੇ ਕਦੀ ਕੋਈ ਚੀਜ਼ ਲਿਆ ਕੇ ਖਾ ਰਿਹਾ, ਕਦੀ ਕੋਈ ਗੋਲੀ ਖਾ ਰਿਹਾ, ਕਦੀ ਕੁਛ ਖਾ ਰਿਹਾ। ਇਹ ਮੈਂ ਤੁਹਾਨੂੰ ਦੋ ਨੁਸਖੇ ਦੱਸਣ ਲੱਗਾ, ਇੱਕ ਤਾਂ ਹੁਣੇ ਦੱਸ ਰਿਹਾ, ਇੱਕ ਮੈਂ ਅਗਲੇ ਵੀਡੀਓ ਦੱਸਾਂਗਾ, ਔਰ ਤੁਹਾਡੀ ਹਰ ਤਰ੍ਹਾਂ ਦੀ ਇਹ ਪਰੇਸ਼ਾਨੀ ਦੂਰ ਹੋ ਜਾਏਗੀ। ਕੁਝ ਸਾਮਾਨ ਚਾਹੀਦਾ, ਔਰ ਸਮਾਨ ਬਹੁਤ ਸਸਤਾ ਹੈਗਾ, ਉਹ ਤੁਹਾਨੂੰ ਆਮ ਮਿਲ ਜਾਏਗਾ। ਪਹਿਲਾਂ ਤਾਂ ਲੈਣੀ ਹੈ ਸੌਂਫ, ਮੋਟੇ ਵਾਲੀ ਸੌਂਫ। ਦੂਜਾ ਲੈਣਾ ਹੈ ਤਿਲ, ਚਾਹੇ ਚਿੱਟੇ ਲੈ ਲਓ ਚਾਹੇ ਕਾਲੇ ਲੈ ਲਓ। ਤਾਲ ਮਖਾਨਾ, ਮਖਾਨੇ, ਫੁੱਲ ਮਖਾਨੇ ਜਿਹਨੂੰ ਕਹਿੰਦੇ ਹਾਂ ਅਸੀਂ, ਬਦਾਮ, ਸੁੱਕਾ ਨਾਰੀਅਲ ਜਿਹੜਾ ਜੁੱਟ ਹੁੰਦਾ, ਜਿਹਨੂੰ ਜੁੱਟ ਕਹਿੰਦੇ ਆ, ਸੁੱਕਾ ਨਾਰੀਅਲ, ਔਰ ਪੋਸਤ ਦਾਣਾ, ਖਸਖਸ ਔਰ ਮਿਸ਼ਰੀ। ਇਹ ਸੱਤ ਚੀਜ਼ਾਂ ਲੈਣੀਆਂ, ਨੋਟ ਕਰ ਲਓ। ਸੌਂਫ, ਤਿਲ ਕਾਲੇ ਜਾਂ ਚਿੱਟੇ, ਤਾਲ ਮਖਾਨਾ, ਬਦਾਮ, ਸੁੱਕਾ ਨਾਰੀਅਲ, ਖਸਖਸ ਤੇ ਮਿਸ਼ਰੀ।
ਇਹ ਸਾਰੀਆਂ ਬਰਾਬਰ ਲੈ ਲਓ। ਹੁਣ ਕੋਈ ਸ਼ੂਗਰ ਦੀ ਪ੍ਰੋਬਲਮ ਹੈ ਜਾਂ ਕੋਈ ਇਹੋ ਜਿਹੀ ਪ੍ਰੋਬਲਮ ਮਿੱਠੇ ਨਾਲ, ਉਹ ਮਿਸ਼ਰੀ ਜਾਂ ਤੇ ਹਟਾ ਦੇਵੇ ਜਾਂ ਘੱਟ ਕਰ ਲਵੇ, ਆਪਣੇ ਹਿਸਾਬ ਨਾਲ ਸੈੱਟ ਕਰ ਲਵੇ। ਬਾਕੀ ਚੀਜ਼ਾਂ ਬਰਾਬਰ ਲੈਣੀਆਂ। ਤਾਲ ਮਖਾਣੇ ਨੂੰ, ਜਿਹੜਾ ਫੁੱਲ ਮਖਾਣੇ ਆ, ਇਹਨੂੰ ਇੱਕ ਦੋ ਮਿੰਟ ਡਰਾਈ ਰੋਸਟ ਕਰ ਲਓ। ਜਦੋਂ ਬਿਲਕੁਲ ਖੱਟ ਕਰਕੇ ਟੁੱਟਣ ਲੱਗ ਪਵੇ ਨਾ, ਤੇ ਇਹਨੂੰ ਅਲੱਗ ਰੱਖ ਲਓ, ਠੰਡਾ ਹੋਣ ਦਿਓ। ਖਸਖਸ ਔਰ ਤਿਲ ਇਕੱਠੇ ਪਾ ਕੇ ਅੱਧਾ ਮਿੰਟ ਵਾਸਤੇ ਇਹਨੂੰ ਡਰਾਈ ਰੋਸਟ ਕਰਨਾ ਹੈ, ਸੁੱਕਾ, ਕੋਈ ਘਿਓ ਨਹੀਂ ਪਾਉਣਾ। ਇਹਨੂੰ ਅਲੱਗ ਰੱਖ ਲਓ। ਸੌਂਫ ਪਾ ਲਓ, ਉਹ ਇੱਕ ਮਿੰਟ ਤੱਕ ਉਹਨੂੰ ਭੁੰਨੋ, ਉਸ ਤੋਂ ਉਹਨੂੰ ਵੀ ਰੱਖ ਲਓ। ਬਦਾਮ ਵੀ ਹਲਕੇ ਗਰਮ ਕਰਨੇ ਆ ਤਾਂ ਕਰ ਲਓ, ਕਿ ਉਹਦਾ ਮੋਇਸਚਰ ਖਤਮ ਹੋ ਜਾਏਗਾ ਤੇ ਗ੍ਰਾਈਂਡ ਅੱਛੇ ਹੋਣਗੇ। ਗੋਲਾ ਲੈ ਕੇ ਉਹਦੇ ਛੋਟੇ ਛੋਟੇ ਟੁਕੜੇ ਕਰ ਲੈਣੇ ਆ। ਉਹ ਕਰਕੇ ਮਿਕਸੀ ਦੇ ਜਾਰ ਵਿੱਚ ਪਾ ਲਓ ਸਾਰਾ ਸਮਾਨ ਔਰ ਇਹਨੂੰ ਗ੍ਰਾਈਂਡ ਕਰਕੇ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਕੱਚ ਦੇ ਭਾਂਡੇ 'ਚ ਰੱਖਣਾ ਹੈ, ਪਲਾਸਟਿਕ ਵਿੱਚ ਨਹੀਂ। ਕੱਚ ਦੀ ਕੋਈ ਵੀ ਜਾਰ ਦੇ ਵਿੱਚ ਰੱਖ ਲਓ ਜਾਂ ਕੰਟੇਨਰ ਦੇ ਵਿੱਚ ਰੱਖ ਲਓ, ਢੱਕਣ ਟਾਈਟ ਹੋਣਾ ਚਾਹੀਦਾ। ਇਹ ਤੁਹਾਡਾ ਇੱਕ ਨੁਸਖਾ ਤਿਆਰ ਹੋ ਗਿਆ। ਇਹ ਤੁਹਾਡਾ ਇੱਕ ਸੰਜੀਵਨੀ ਬੂਟੀ ਵਾਂਗਰ ਇਹ ਤੁਹਾਡੀ ਜਿਸਮ ਤੇ ਕੰਮ ਕਰੇਗਾ। ਇਹ ਇੱਕ ਸੰਜੀਵਨੀ ਦਵਾਈ ਤਿਆਰ ਹੋ ਗਈ ਆ। ਹੁਣ ਇਹਨੂੰ ਲੈਣਾ ਕਿੱਦਾਂ ਆ? ਇਹ ਦਿਨ 'ਚ ਕਦੀ ਵੀ ਲੈ ਸਕਦੇ ਹੋ। ਸਵਾਦ ਵੀ ਆ ਔਰ ਤਾਕਤ ਵੀ ਆ। ਇਹਦੇ 'ਚ ਪ੍ਰੋਟੀਨ ਬਹੁਤ ਆ, ਕੈਲਸ਼ੀਅਮ ਦੀ ਕੋਈ ਕਮੀ ਨਹੀਂ। ਹੋ ਸਕੇ ਤੇ ਗਾਂ ਦਾ ਦੁੱਧ ਲਓ। ਡੇਢ ਜਾਂ ਦੋ ਚਮਚ ਸਵੇਰੇ ਲੈਣੇ ਆ ਔਰ ਇੱਕ ਚਮਚ ਸੌਣ ਤੋਂ ਪਹਿਲਾਂ ਗਰਮ ਦੁੱਧ ਦੇ ਨਾਲ ਲੈਣਾ ਆ। ਦੋ ਸੌ ਗ੍ਰਾਮ ਦੁੱਧ ਦੇ ਨਾਲ ਲੈ ਲਓ, ਬਹੁਤ ਵਧੀਆ ਰਹੇਗਾ। ਇਹ ਇੱਕ ਤਾਕਤ ਦਾ ਉਹ ਪਾਵਰ ਹਾਊਸ ਹੈਗਾ ਕਿ ਤੁਹਾਡੀ ਜ਼ਿੰਦਗੀ ਬਦਲ ਦੇਗਾ। ਤੁਸੀਂ ਦੇਖਣਾ, ਪੰਜ ਛੇ ਦਿਨ ਦੇ ਵਿੱਚ ਹੀ ਤੁਹਾਡੇ ਅੰਦਰ ਫਰਕ ਆਉਣ ਲੱਗ ਪਏਗਾ, ਉਤਸ਼ਾਹ ਆਉਣ ਲੱਗ ਪਏਗਾ, ਕੰਮ ਕਰਨ ਦਾ ਦਿਲ ਕਰੇਗਾ, ਬਾਣੀ ਜਪਣ ਨੂੰ ਦਿਲ ਕਰੇਗਾ। ਜਿਹੜੇ ਹਾਏ ਹਾਏ ਕਰਦੇ ਸੀ, ਉਹ ਖਤਮ ਹੋ ਜਾਏਗੀ। ਔਰ ਇਹਨੂੰ ਜਿੰਨਾ ਚਿਰ ਲੈਣਾ ਚਾਹੋ ਲੈ ਸਕਦੇ ਹੋ, ਸਰਦੀਆਂ ਵਿੱਚ, ਗਰਮੀਆਂ ਵਿੱਚ। ਗਰਮੀਆਂ ਨੂੰ ਜਿਹੜੇ ਤਿਲ ਹੈਗੇ ਨਾ, ਇਹਦਾ ਵਿੱਚ ਚੌਥਾ ਹਿੱਸਾ ਕਰ ਦੇਣਾ। ਹੁਣ ਸੌ ਗ੍ਰਾਮ ਪਾਏ ਆ, ਫਿਰ ਪੱਚੀ ਗ੍ਰਾਮ ਪਾਉਣੇ ਆ। ਸਰਦੀਆਂ ਦੇ ਵਿੱਚ ਇਹ ਤਿਲ ਤੁਸੀਂ ਵਧਾ ਵੀ ਸਕਦੇ ਹੋ।
ਇਹ ਇੱਕ ਰਾਮਬਾਣ ਨੁਸਖਾ ਹੈਗਾ। ਹਜ਼ਾਰਾਂ ਲੋਕਾਂ ਨੂੰ ਕਰਵਾਇਆ, ਬਜ਼ੁਰਗਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਤੱਕ। ਹੁਣ ਜਿਹਦਾ ਐਕਸੀਡੈਂਟ ਹੁੰਦਾ, ਉਹਨੂੰ ਕੈਲਸ਼ੀਅਮ ਦੀ ਲੋੜ ਪੈਂਦੀ ਹੈ, ਇਹ ਨੁਸਖਾ ਸਭ ਤੋਂ ਵਧੀਆ ਹੈਗਾ। ਔਰ ਮੈਂ ਵੀ ਕੋਈ ਦਵਾਈ ਨਹੀਂ ਖਾਂਦਾ, ਮੇਰਾ ਐਕਸੀਡੈਂਟ ਹੋਇਆ ਹੋਇਆ, ਪਲਸਤਰ ਲੱਗਾ ਹੋਇਆ, ਮੈਂ ਇਹੀ ਨੁਸਖਾ ਇਸਤੇਮਾਲ ਕਰ ਰਿਹਾ ਔਰ ਮੈਂ ਬਿਲਕੁਲ ਠੀਕ ਹਾਂ ਇਸ ਟਾਈਮ। ਇਹ ਗਾਂ ਦੇ ਦੁੱਧ ਨਾਲ ਲੈਣਾ ਹੈ। ਅਗਰ ਗਾਂ ਦਾ ਦੁੱਧ ਨਹੀਂ ਮਿਲਦਾ ਤੇ ਕੋਈ ਵੀ ਦੁੱਧ ਲੈ ਲਓ, ਬੱਕਰੀ ਦਾ ਲੈ ਲਓ, ਮੱਝ ਦਾ ਲੈ ਲਓ, ਔਰ ਫੁੱਲ ਕਰੀਮ ਦੇ ਨਾਲ ਹੀ ਇਹ ਦਵਾਈ ਲੈਣੀ ਹੈ। ਇਸਤੇਮਾਲ ਕਰੋ, ਚਾਰ ਪੰਜ ਦਿਨ ਦੇ ਵਿੱਚ ਤੁਹਾਨੂੰ ਫਰਕ ਮਹਿਸੂਸ ਹੋਏਗਾ ਔਰ ਥੋੜ੍ਹੇ ਦਿਨ ਬਾਅਦ ਤੁਹਾਡੀ ਹਰ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਰਕੇ ਦੇਖਣਾ, ਤੁਹਾਡੀ ਜ਼ਿੰਦਗੀ 'ਚ ਇੰਨਾ ਬਦਲਾਵ ਆ ਜਾਏਗਾ, ਤੁਸੀਂ ਆਪਣੇ ਆਪ ਨੂੰ ਵੀਹ ਪੱਚੀ ਸਾਲ ਪਿੱਛੇ ਚਲੇ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰੇ ਕੋਲ ਜੋ ਵੀ ਵਿੱਦਿਆ ਹੈਗੀ ਆ, ਫੈਂਗਸ਼ੂਈ, ਵਾਸਤੂ ਸ਼ਾਸਤਰ, ਨਿਊਮਰੋਲੋਜੀ, ਜੋਤਿਸ਼, ਆਯੁਰਵੇਦ ਔਰ ਜਿਹੜੀ ਵੀ ਤੁਹਾਨੂੰ ਜ਼ਰੂਰਤ ਹੈ, ਉਹ ਮੈਂ ਸਾਰੀ ਸਾਰੀ ਵਿੱਦਿਆ ਹੁਣ ਤੁਹਾਡੇ ਤੱਕ ਪਹੁੰਚਾਊਂਗਾ। ਉਹ ਮੈਂ ਸਾਰੀ ਜਿਹੜੀ ਵਿੱਦਿਆ ਹੈਗੀ ਹੈ, ਜੋ ਮੇਰੇ ਕੋਲ ਹੈਗਾ, ਤੁਹਾਡੀ ਜ਼ਿੰਦਗੀ ਬਦਲਣ 'ਚ ਲਗਾ ਦੂੰਗਾ। ਔਰ ਯਾਦ ਰੱਖਣਾ, ਤੁਹਾਡੀ ਜ਼ਿੰਦਗੀ ਬਦਲ ਜਾਏਗੀ, ਤੁਹਾਡੇ ਘਰ ਖੁਸ਼ਹਾਲੀ ਆਏਗੀ, ਤੁਹਾਡੇ ਘਰ ਪੈਸਾ ਵੀ ਇੱਦਾਂ ਆਏਗਾ ਜਿੱਦਾਂ ਕਿ ਸੁਨਾਮੀ ਦੇ ਵਿੱਚ ਪਾਣੀ ਆਉਂਦਾ, ਇਸ ਤਰ੍ਹਾਂ ਤੁਹਾਡੇ ਘਰ ਪੈਸਾ ਆਏਗਾ। ਇੱਕ ਸ਼ਰਤ ਮੇਰੀ ਆ, ਇਹਨੂੰ ਲਾਈਕ ਕਰਿਆ ਕਰੋ ਔਰ ਇਹਨੂੰ ਆਪਣੇ ਦੋਸਤਾਂ ਵਿੱਚ ਇਹਨੂੰ ਅੱਗੇ ਭੇਜਿਆ ਕਰੋ। ਫੇਸਬੁੱਕ 'ਤੇ ਲਾਈਕ ਵੀ ਕਰੋ ਔਰ ਇਹਨੂੰ ਫੋਲੋ ਵੀ ਕਰ ਲਓ ਔਰ ਇਹਨੂੰ ਫਾਰਵਰਡ ਵੀ ਕਰਿਆ ਕਰੋ। ਬਸ ਇੰਨਾ ਹੀ ਮੈਂ ਤੁਹਾਡੇ ਕੋਲੋਂ ਸਹਿਯੋਗ ਚਾਹੁੰਦਾ ਵਾਂ। ਬਾਕੀ ਜੋ ਵੀ ਤੁਹਾਨੂੰ ਪੁੱਛਣਾ ਹੋਵੇ, ਆ ਮੇਰਾ WhatsApp number ਹੈ, ਮੈਨੂੰ ਮੈਸੇਜ ਕਰ ਦਿਓ। ਲੇਟ ਹੋ ਸਕਦਾ ਆ, ਮਗਰ ਜਵਾਬ ਜ਼ਰੂਰ ਮਿਲੇਗਾ। ਫੋਨ ਕਰਨਾ ਹੋਏ ਤੇ ਰਾਤੀ ਅੱਠ ਵਜੇ ਤੋਂ ਸਾਢੇ ਨੌ ਦੇ ਵਿੱਚ ਕਰ ਸਕਦੇ ਹੋ।